ਯੂਥ congress ਦੇ ਕੌਮੀ ਪ੍ਰਧਾਨ amrinder singh raja warring ਨੇ bjp ਨੇਤਾ smriti irani ਤੇ ਟਵਿੱਟਰ ਜ਼ਰੀਏ ਨਿਸ਼ਾਨਾ ਸਾਧਿਆ। ਟਵਿੱਟਰ ਤੇ ਲਿਖਿਆ ਹੈ, smriti irani ਨੂੰ ਟੈਗ ਕਰਦੇ ਹੋਏ, "ਕਿਆ ਹੈ ਤੇਰੀ ਕਹਾਣੀ ਜੋ ਤੂੰ ਬਣ ਬੈਠੀ ਇਤਨੀ ਜਲਦੀ bjp ਕੀ ਮਹਾਰਾਣੀ? ਕਿਆ ਕਲਾ ਦਿਖਾਈ ਜੋ ਮੋਦੀ ਹੁਏ ਦੀਵਾਨੇ, ਤੂੰ ਸੁਣਾ ਦੇ ਤੇਰੀ ਜ਼ੁਬਾਨੀ।" ਜੀ ਹਾਂ, ਇਹ ਟਵੀਟ smriti irani ਤੇ ਨਿਸ਼ਾਨਾ ਸਾਧਦੇ ਹੋਏ amrinder singh raja warring ਨੇ ਕੀਤਾ ਹੈ। ਹੋਰ ਗੱਲਬਾਤ ਕਰਦੇ ਹਾਂ ਸਾਡੇ ਪੱਤਰਕਾਰ ਯਾਦਵਿੰਦਰ ਸਿੰਘ ਦੇ ਨਾਲ। ਯਾਦਵਿੰਦਰ, ਆਖਰ ਅਚਾਨਕ ਅਮਰਿੰਦਰ ਸਿੰਘ ਨੂੰ ਕਿਉਂ ਯਾਦ ਆਈ smriti irani ਦੀ ਕਿ ਟਵਿੱਟਰ ਜ਼ਰੀਏ ਨਿਸ਼ਾਨਾ ਸਾਧ ਦਿੱਤਾ?
ਦਰਅਸਲ ਪਿਛਲੇ ਦਿਨਾਂ 'ਚ ਜਿਸ ਤਰ੍ਹਾਂ ਰਾਹੁਲ ਗਾਂਧੀ ਨੇ ਯੂਥ congress ਦਾ ਕੌਮੀ ਪ੍ਰਧਾਨ ਬਣਾਇਆ ਰਾਜਾ ਵੜਿੰਗ ਨੂੰ, ਤਾਂ ਇੱਕ ਜਿਹੜੀ ਵਫਾਦਾਰੀ ਸਾਬਤ ਕਰਨ ਵਾਲਾ ਮਾਮਲਾ ਹੁੰਦਾ, ਕਿਉਂਕਿ smriti irani ਨੇ ਵੀ ਅਗਰ ਸਭ ਤੋਂ ਵੱਡਾ ਅਟੈਕ ਤੁਸੀਂ ਦੇਖੋਗੇ ਉਹ ਬੀਤੇ ਦਿਨ ਰਾਹੁਲ ਗਾਂਧੀ ਤੇ ਕੀਤਾ। ਉਹਨਾਂ ਨੇ ਕਿਹਾ ਕਿ ਰਾਹੁਲ ਦੇ ਗੁੰਡੇ ਆ ਕੇ ਮੇਰੇ ਘਰ ਦੇ ਉੱਤੇ ਅਟੈਕ ਕਰਦੇ ਨੇ ਔਰ ਖਾਸ ਤੌਰ ਦੇ ਉੱਤੇ ਰਾਹੁਲ ਗਾਂਧੀ ਨੂੰ ਚੁਣੌਤੀ ਦਿੱਤੀ ਕਿ ਅਗਰ ਉਹ ਬਹਿਸ ਕਰਨੀ ਚਾਹੁੰਦੇ ਨੇ ਤਾਂ ਉਹ ਮੇਰੇ ਨਾਲ ਬਹਿਸ ਕਰ ਸਕਦੇ ਨੇ। ਤਾਂ ਜਿਸ ਤਰ੍ਹਾਂ ਦਾ smriti irani ਦਾ ਅਟੈਕ ਹੈ ਰਾਹੁਲ ਗਾਂਧੀ ਤੇ, ਉਸੇ ਤਰ੍ਹਾਂ ਰਾਜਾ ਵੜਿੰਗ ਨੇ ਵੀ smriti irani ਤੇ ਅਟੈਕ ਕੀਤਾ ਤਾਂ ਕਿ ਰਾਹੁਲ ਗਾਂਧੀ ਨੂੰ ਇਹ ਸਾਬਤ ਹੋ ਸਕੇ ਕਿ ਰਾਹੁਲ ਗਾਂਧੀ ਦੇ ਸਭ ਤੋਂ ਵਫਾਦਾਰ ਅਗਰ ਕੋਈ ਨੇ ਤਾਂ ਉਹ amrinder singh raja warring ਨੇ, ਕਿਉਂਕਿ congress ਦੇ ਅੰਦਰ ਖਾਸ ਤੌਰ ਤੇ ਜਿਹੜਾ ਵੀ ਵਿਅਕਤੀ ਗਾਂਧੀ ਪਰਿਵਾਰ ਦੇ ਨੇੜੇ ਹੁੰਦਾ ਉਹਦੀ ਜ਼ਿਆਦਾ ਤੂਤੀ ਬੋਲਦੀ ਆ। ਇਸੇ ਸੰਦਰਭ ਦੇ ਅੰਦਰ ਜਿਸ ਤਰ੍ਹਾਂ smriti irani ਨੇ ਰਾਹੁਲ ਗਾਂਧੀ ਤੇ ਕਮੈਂਟ ਕੀਤਾ, ਉਸੇ ਤਰ੍ਹਾਂ ਦਾ ਕਮੈਂਟ amrinder singh raja warring ਨੇ smriti irani ਦੇ ਉੱਤੇ ਕੀਤਾ।